ਤੇ ਆਉਣ ਵਾਲੀਆਂ ਸਾਡੀਆਂ ਨਸਲਾਂ ਜਿਹੜੀਆਂ ਉਹ ਖਤਮ ਹੋ ਜਾਣੀਆਂ ਤੇ ਫਿਰ ਸਾਡੇ ਪੱਲੇ ਕੱਖ ਨਹੀਂ ਰਹਿਣਾ। ਵਿਦੇਸ਼ਾਂ ਦੀ ਧਰਤੀ ਤੋਂ ਸਾਨੂੰ ਜਵਾਬ ਹੋ ਗਿਆ। ਸਭ ਤੋਂ ਚੰਗੀ ਧਰਤੀ ਭਾਰਤ ਦੀ ਆ, ਜਿਹੜੀ ਸੋਨਾ ਉਗਾਉਂਦੀ ਆ ਤੇ ਲੋਹਾ ਗਾਲ ਦਿੰਦੀ ਆ। ਇਸ ਧਰਤੀ ਨੂੰ ਬਚਾਈਏ, ਇਸ ਕਿੱਤੇ ਨੂੰ ਬਚਾਈਏ ਔਰ ਆਪਣੇ ਮਾਪਿਆਂ ਦਾ, ਆਪਣੇ ਬੱਚਿਆਂ ਦਾ ਆਦਰ ਮਾਣ ਤੇ ਮਾਪਿਆਂ ਦਾ ਸਤਿਕਾਰ ਕਰੀਏ। ਬਹੁਤ ਹੀ ਸਾਡੇ ਸੰਸਕਾਰੀ ਮਾਤਾ ਜੀ ਸਨ, ਜਿਨ੍ਹਾਂ ਦੇ ਅੱਜ ਅੰਤਮ ਅਰਦਾਸ ਮੌਕੇ ਆਪਾਂ ਸਾਰੇ ਹੀ ਅੱਜ ਪਹੁੰਚੇ ਹਾਂ, ਕਿਉਂਕਿ ਸਾਡੇ ਸਤਿਕਾਰਯੋਗ ਮਾਤਾ ਜੀ ਨੂੰ ਅਸੀਂ ਸਮੁੱਚੀ ਜਥੇਬੰਦੀ ਵੱਲੋਂ ਫੇਰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹਾਂ ਕਿ ਉਹਨਾਂ ਦੀ ਹਮੇਸ਼ਾ ਉਹਨਾਂ ਦੀ ਰੂਹ ਨੂੰ ਗੁਰੂ ਸਾਹਿਬ ਕਿਰਪਾ ਕਰਨ। ਬਾਬਾ ਜੀ ਨੇ ਸੰਗਤ ਦੇ ਸਹਿਯੋਗ ਦੇ ਨਾਲ ਗੁਰੂ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਏ, ਗੁਰੂ ਸਾਹਿਬ ਜੀ ਕਿਰਪਾ ਕਰਨ, ਮਾਤਾ ਜੀ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬੁੱਧੀ ਤੇ ਉੱਦਮ ਬਖਸ਼ਣ ਤੇ ਪਰਿਵਾਰ ਇਸੇ ਤਰ੍ਹਾਂ ਹੀ ਜਥੇਬੰਦੀ ਦੇ ਨਾਲ ਜਿਹੜਾ ਉਹ ਸਹਿਯੋਗ ਕਰਦਾ ਰਹੇ। ਔਰ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦੇ ਆ ਕਿ ਅੱਗੇ ਵੀ ਪਰਿਵਾਰ ਦੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਜਥੇਬੰਦੀ ਖੜੇਗੀ। ਇਹੀ ਅੱਜ ਸ਼ਰਧਾ ਦੇ ਫੁੱਲ ਅਸੀਂ ਆਪਣੀ ਜਥੇਬੰਦੀ ਵੱਲੋਂ ਇਹ ਸਤਿਕਾਰਯੋਗ ਸਾਡੀ ਮਾਤਾ ਜੀ ਨੂੰ ਅਰਪਣ ਕਰਦੇ ਹਾਂ। ਇਹਨਾਂ ਸ਼ਬਦਾਂ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਫਿਰੋਜ਼ਪੁਰ ਦਾ ਖਜ਼ਾਨਚੀ ਜੀ। ਅੱਜ ਅਸੀਂ ਪਿੰਡ ਕਮਾਲਾ ਬੋਤਲਾ ਪਹੁੰਚੇ ਹਾਂ ਜੀ। ਇੱਥੇ ਸਰਦਾਰ ਚਰਨਜੀਤ ਸਿੰਘ ਜੋ ਜ਼ੋਨ ਹਾਰਫਕੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਮਾਤਾ ਗੁਰਮੇਜ ਕੌਰ ਪਿਛਲੀ ਤੀਹ ਤਰੀਕ ਨੂੰ ਅਕਾਲ ਚਲਾਣਾ ਕਰ ਗਏ ਸਨ, ਜੋ ਬਹੁਤ ਹੀ ਵੱਡਾ ਪਰਿਵਾਰ ਨੂੰ ਘਾਟਾ ਪਿਆ। ਜਿੱਥੇ ਪਰਿਵਾਰ ਨੂੰ ਔਰ ਰਿਸ਼ਤੇਦਾਰਾਂ ਨੂੰ ਘਾਟਾ ਪਿਆ, ਉੱਥੇ ਪੂਰੀ ਜਥੇਬੰਦੀ ਨੂੰ ਵੀ ਘਾਟਾ ਪਿਆ। ਇਸ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਜਥੇਬੰਦੀ ਵੱਲੋਂ ਸਾਡੀ ਪੂਰੀ ਜ਼ਿਲ੍ਹੇ ਦੀ ਟੀਮ ਇੱਥੇ ਪਹੁੰਚੀ ਹੈ ਔਰ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ ਔਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ ਵੀ ਜਿਹੜਾ ਇਹ ਦੁੱਖ ਮਾਂ ਦਾ ਦਰਜਾ ਮਾਂ ਤੋਂ ਬਿਨਾਂ ਕੋਈ ਲੈ ਨਹੀਂ ਸਕਦਾ।
ਮਾਂ ਦੁੱਖ ਜੋ ਰੋਟੀ ਪੁੱਛਦੀ ਆ ਪੁੱਤ ਨੂੰ, ਉਹ ਮਾਂ ਹੀ ਪੁੱਛਦੀ ਆ। ਮਾਂ ਤੋਂ ਬਿਨਾਂ, ਮਾਂ ਸ਼ਬਦ ਬਹੁਤ ਛੋਟਾ ਹੈ ਪਰ ਇਹਦੀ ਮਹਾਨਤਾ ਬਹੁਤ ਵੱਡੀ ਹੈ। ਇਸ ਕਰਕੇ ਅਸੀਂ ਪਰਿਵਾਰ ਨੂੰ ਹੌਸਲਾ ਅਫਜ਼ਾਈ ਵੀ ਦਿੰਦੇ ਹਾਂ ਵੀ ਜੋ ਦੁੱਖ ਇਸ ਨੂੰ ਪਰਮਾਤਮਾ ਇਹ ਦੁੱਖ ਤੁਹਾਡਾ ਕੱਟੇ। ਅਸੀਂ ਜਥੇਬੰਦੀ ਵੱਲੋਂ ਹਮੇਸ਼ਾ ਤੁਹਾਡੇ ਨਾਲ ਖੜੇ ਹਾਂ। ਇੰਨੀਆਂ ਕੋਈ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਥੇ ਪਿੰਡ ਕਮਾਲਾ ਬੋਦਲਾ ਵਿੱਚ ਪਹੁੰਚੇ ਸਿਊਟੀ ਆਪਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ। ਕੁਝ ਇੱਥੇ ਸਾਡੀ ਰਿਸ਼ਤੇਦਾਰੀ ਸੀ ਜਿਹੜੀ ਮਾਤਾ ਜੀ, ਮਾਤਾ ਗੁਰਮੇਜ ਕੌਰ ਜੀ, ਸਾਡੀ ਮਾਤਾ ਜੀ ਹੀ ਜਿਹੜੇ ਤੁਰ ਗਏ ਨੇ, ਇਹ ਸੰਸਾਰ ਤੇ ਨਹੀਂ ਰਹੇ।
ਹੂੰ।
ਇਹ ਦੁੱਖ ਦੀ ਘੜੀ ਦੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ। ਇਹਨਾਂ ਦਾ ਹੀ ਆਪਦੀ ਜਥੇਬੰਦੀ ਦਾ ਵੀ ਧੰਨਵਾਦ ਕਰਦੇ ਹਾਂ। ਬਾਕੀ ਸਾਰੇ ਸਾਡੇ ਰਿਸ਼ਤੇਦਾਰ, ਭੈਣ ਭਰਾ।
ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮਾਂ ਲੱਗਾ, ਸਬੱਬ ਲੱਗਾ, ਸਾਡੀ ਭਰਜਾਈ ਦਾ ਇਹਦਾ ਲੜਕਾ ਸੀ, ਉਹਨਾਂ ਦੇ ਘਰੋਂ ਪੂਰੀ ਹੋ ਗਈ। ਇੱਕ ਪਿੰਡ ਕਮਾਲਾ ਬੋਦਲਾ, ਜ਼ਿਲ੍ਹਾ ਫਿਰੋਜ਼ਪੁਰ ਪਹੁੰਚਿਆ। ਇੱਥੇ ਆਣ ਕੇ ਜੋ ਮਾਹੌਲ ਦੇਖਿਆ, ਸਮਾਂ ਦੇਖਿਆ, ਸੰਗਤ ਦੇਖੀ, ਇੱਕ ਪਾਸੇ ਕਹਿੰਦੇ ਹੁੰਦੇ ਆ, ਇੱਕ ਇੱਕ ਪਾਸੇ ਹੰਝੂ ਵਗਦੇ ਆ ਗਮੀ ਦੇ ਤੇ ਇੱਕ ਪਾਸੇ ਖੁਸ਼ੀ ਦੇ ਹੰਝੂ ਵਗਦੇ ਨੇ ਕਿ ਅਸਲੀ ਰੱਬ ਪਿੰਡਾਂ 'ਚ ਵਸਦਾ।
ਹੂੰ।
ਪਿੰਡਾਂ ਦਾ ਗਰੀਬ ਗੁਰਬਾ, ਵੱਡਾ ਛੋਟਾ, ਨਾ ਕੋਈ ਊਚ ਨਾ ਨੀਚ, ਸਾਰੇ ਇਕੱਠੇ ਹੋ ਕੇ ਤੇ ਤਕਰੀਬਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਬੈਠੀ ਹੈ। ਤੇ ਖੁਸ਼ੀ ਇੱਥੇ ਹੋਈ ਹੈ ਵੀ ਇੱਥੇ ਕਿਸਾਨ ਜਿਹੜੇ ਸੰਘਰਸ਼ ਦੇ ਵਿੱਚ ਆਪਣੇ ਆਪ ਨੂੰ ਝੋਕ ਖੜੇ ਆ, ਆਪਣੀ ਜ਼ਿੰਦਗੀ ਨੂੰ ਇਸ ਪਾਸੇ ਲੇਖੇ ਲਾ ਸਕੇ ਆ, ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਸਨ। ਜ਼ਿਆਦਾ ਮੈਂ ਨਾਂ ਨਹੀਂ ਜਾਣਦਾ, ਗੱਟਾ ਬਾਦਸ਼ਾਹ ਪਿੰਡ ਆ, ਇਸ ਤਰ੍ਹਾਂ ਮਤਲਬ ਬਹੁਤ ਸਾਰੇ ਕਿਸਾਨ ਸਾਰੇ ਸ਼ਰਧਾਂਜਲੀ ਭੇਟ ਕਰਨ ਆਏ ਆ।
ਹਾਂ।
ਸੋ ਇੱਥੇ ਆਣ ਕੇ ਜੋ ਸੰਗਤਾਂ ਦਾ ਪਿਆਰ ਦੇਖਿਆ, ਜੋ ਸੰਗਤਾਂ ਦਾ ਆਪਸ ਵਿੱਚ ਮਿਲਾਪ ਦੇਖਿਆ, ਇੱਕ ਦੂਜੇ ਪ੍ਰਤੀ ਹਮਦਰਦੀ ਦੇਖੀ ਆ, ਉਹ ਸ਼ਹਿਰਾਂ ਵਿੱਚ ਨਹੀਂ ਦੇਖੀ ਗਈ।
ਹੂੰ।
ਸ਼ਹਿਰਾਂ ਤੋਂ ਬਾਅਦ ਜੇ ਅਸੀਂ ਬਾਹਰ ਚੱਲ ਜਾਈਏ, ਮੈਂ ਆਸਟ੍ਰੇਲੀਆ ਤੋਂ ਆਇਆ ਤੇ ਉੱਥੇ ਦੇਖ ਲਈਏ ਤਾਂ ਉੱਥੇ ਬਿਲਕੁਲ ਹੀ ਨਹੀਂ।
ਹੂੰ।
ਅਸਲੀ ਪਿੰਡਾਂ ਦੇ ਵਿੱਚ ਰੱਬ ਵੱਸਦਾ।
ਆਹ ਹਾਲ ਬਣਾਇਆ ਪਿੰਡ ਦੇ ਨੌਜਵਾਨ ਲੜਕਿਆਂ ਨੇ। ਇੱਥੇ ਗਰੀਬ ਆਵੇ, ਅਮੀਰ ਆਵੇ, ਸਭ ਦੀ ਇੱਜ਼ਤ ਰੱਖੀ ਜਾਂਦੀ ਹੈ। ਇਸ ਨੂੰ ਵੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਨੌਜਵਾਨਾਂ ਨੇ ਮਿਲ ਕੇ ਹਾਲ ਬਣਾਇਆ। ਇੱਥੇ ਕੋਈ ਖੁਸ਼ੀ ਹੋਵੇ, ਕੋਈ ਗਮੀ ਹੋਵੇ, ਮੀਂਹ ਹੋਵੇ, ਹਨੇਰੀ ਹੋਵੇ, ਕਿਸੇ ਪ੍ਰਕਾਰ ਦਾ ਇੱਥੇ ਆਣ ਕੇ ਬੇਝੱਕ ਹੋ ਕੇ ਆਣ ਕੇ ਪ੍ਰੋਗਰਾਮ ਕਰਦੇ ਨੇ। ਅੱਜ ਵੀ ਬਾਹਰ ਇੰਨੀ ਗਰਮੀ ਸੀ, ਹਾਲ ਦੇ ਵਿੱਚ ਸੰਗਤ ਹਜ਼ਾਰਾਂ ਬੈਠੀ ਸੀ। ਸੋ ਸਭ ਤੋਂ ਵੱਡੀ ਖੁਸ਼ੀ ਇੱਥੇ ਆਣ ਕੇ ਪਿੰਡ ਕਮਾਲਾ ਬੋਦਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਆਣ ਕੇ ਇਹ ਖੁਸ਼ੀ ਹੋਈ ਹੈ ਕਿ ਪੇਂਡੂ ਆਦਮੀਆਂ ਦੇ ਵਿੱਚ ਜੋ ਪਿਆਰ, ਇਤਫਾਕ, ਮੁਹੱਬਤ ਆ, ਉਹ ਸ਼ਹਿਰਾਂ ਵਿੱਚ ਨਹੀਂ। ਤੇ ਮੈਂ ਸਭ ਨੂੰ ਬੇਨਤੀ ਕਰਾਂਗਾ ਕਿ ਇੱਥੋਂ ਕੁਛ ਨਹੀਂ ਜਾਣਾ, ਪ੍ਰੇਮ ਹੀ ਸਭ ਕੁਛ ਹੈ, ਪ੍ਰੇਮ ਹੀ ਪ੍ਰਮਾਤਮਾ ਦਾ ਨਾਮ ਹੈ। ਬਾਬੇ ਫਰੀਦ ਨੇ ਕਿਹਾ, ਫਰੀਦਾ ਜੇ ਤੋ ਪ੍ਰਿਆ ਦੀ ਸਿੱਕ ਹਿਆਉ ਨਾ ਠਾਹੇ ਕਹੀਂ ਦਾ। ਕਿਸੇ ਦਾ ਦਿਲ ਨਾ ਦੁਖਾਵੀਂ ਜੇ ਤੈਨੂੰ ਪਿਆਰ ਪ੍ਰਮਾਤਮਾ ਦੇ ਪਿਆਰ ਦੀ ਸਿੱਕ ਆ, ਕੋਈ ਪਿਆਰ ਦੀ ਤੈਨੂੰ ਚਿਣਗ ਲੱਗੀ ਆ ਤੇ ਕਿਸੇ ਦਾ ਦਿਲ ਨਾ ਦੁਖਾਵੀਂ। ਸੋ ਅਸਲੀ ਪਿੰਡਾਂ ਦੇ ਵਿੱਚ ਰੱਬ ਵਸਦਾ। ਤੇ ਮੈਂ ਬਹੁਤ ਖੁਸ਼ ਹੋਇਆ ਪਿੰਡ ਕਮਾਲਾ ਬੋਦਲਾ ਪਹੁੰਚ ਕੇ। ਸਾਰੀ ਸੰਗਤਾਂ ਨੂੰ ਬਹੁਤ ਬਹੁਤ ਅੱਜ ਉਹ ਹਾਲ ਬਣਿਆ, ਸੰਗਤਾਂ ਵਾਸਤੇ ਬਣਿਆ, ਗਰੀਬ ਵਾਸਤੇ, ਅਮੀਰ ਵਾਸਤੇ, ਸਭ ਵਾਸਤੇ। ਸਭ ਤੋਂ ਜ਼ਿਆਦਾ ਮੈਨੂੰ ਇਹਨੂੰ ਵੇਖ ਕੇ ਖੁਸ਼ੀ ਹੋਈ ਹੈ ਕਿ ਨੌਜਵਾਨਾਂ ਨੇ ਰਲ ਕੇ ਜੋ ਉਪਰਾਲਾ ਕੀਤਾ। ਅੱਜ ਕੱਲ੍ਹ ਨੌਜਵਾਨ ਅੱਗੇ ਆ ਰਹੇ ਨੇ। ਸੋ ਜਿਹੜੇ ਨੌਜਵਾਨ ਨਸ਼ਿਆਂ 'ਚ ਪੈ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਨਸ਼ਿਆਂ ਦੇ ਵਿੱਚ ਕੁਛ ਨਹੀਂ ਪਿਆ। ਨਸ਼ੇ ਤੋਂ ਬਿਲਕੁਲ ਜਿਹੜਾ ਕੋਈ ਕਰਦਾ ਹੈ, ਤੁਹਾਨੂੰ ਪਤਾ ਲੱਗਦਾ, ਉਹ ਤੋਂ ਦੂਰ ਰਹੋ। ਕੁਛ ਕਹਿ ਨਹੀਂ ਸਕਦੇ ਤੇ ਬਿਲਕੁਲ ਉਹਦੇ ਲਾਗੇ ਨਾ ਲੱਗੋ। ਇਹ ਚੀਜ਼ ਇੰਨੀ ਗੰਦੀ ਆ ਕਿ ਤੁਹਾਡੀ ਮੌਤ, ਜਿਸ ਦਿਨ ਨਸ਼ਾ ਪਹਿਲੇ ਦਿਨ ਲੈ ਲਿਆ, ਉਸ ਦਿਨ ਸਮਝੋ ਤੁਹਾਡੀ ਮੌਤ ਆ ਗਈ। ਸੋ ਨਸ਼ਿਆਂ ਤੋਂ ਬਚੋ, ਇਦਾਂ ਦੇ ਉਪਰਾਲੇ ਕਰੋ, ਪਿੰਡਾਂ ਦੇ ਵਿੱਚ ਚੰਗੇ ਭਵਨ ਬਣਾਓ, ਚੰਗੀਆਂ ਜਗ੍ਹਾ ਬਣਾਓ, ਫੁੱਲ ਬੂਟੇ ਲਾਓ, ਦਰਖਤ ਲਗਾਓ। ਤੇ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।